ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਵੈੜ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਂਦੇ ਹਾਂ ਬਾਈ ਤੁਹਾਡੇ। ਅੱਜ ਵਿੱਚ ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ?
ਬਹੁਤ ਵਧੀਆ ਬਾਈ ਜੀ।
ਵਧੀਆ ਚੱਲਦਾ ਕੰਮ ਕਾਰ?
ਵਾਹ ਚੱਲੀ ਜਾਂਦਾ, ਬਹੁਤ ਸੋਹਣਾ ਜੀ।
ਚਲੋ ਵਧੀਆ। ਨਾਮ ਤੇ ਐਡਰੈਸ ਬੋਲ ਦਿਓ।
ਨਾਮ ਬਾਈ ਜੀ ਬਲਜੀਤ ਸਿੰਘ, ਪਿੰਡ ਬੁੱਟਰ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ।
ਠੀਕ ਹੈ, ਨੇੜੇ ਸ਼ਹਿਰ ਪਿੰਡ ਕਿਹੜਾ ਰਹੇ?
ਨੇੜੇ ਬੱਧਨੀ ਕਲਾਂ ਪੈ ਜਾਂਦਾ ਆਪਣੇ ਜੀ। ਹਾਂ, ਬਰਨਾਲਾ ਰੋਡ ਤੇ।
ਮੋਬਾਈਲ ਨੰਬਰ ਬੋਲ। ਮੋਬਾਈਲ
ਮੋਬਾਈਲ ਨੰਬਰ ਹੈਗਾ 88737
ਹੂੰ
88737 88378 ਇਹਨਾਂ।
ਠੀਕ ਹੈ ਬਾਈ। ਬਾਈ ਜਿਹੜੀ ਇਹ ਬੈਡ ਦੇ ਨੇ ਕਿਹੜਾ ਸੂਆ ਸੂਈ ਹੈ?
ਇਹ ਬਾਈ ਜੀ ਮਾਲਕਾਂ ਨੇ ਤਾਂ ਆਪਾਂ ਨੂੰ ਇਹ ਕਹਿ ਦਈਏ ਦੂਜਾ ਦੱਸਿਆ, ਆਪਾਂ ਤੀਜਾ ਕਹਿ ਕੇ ਦੇਵਾਂਗੇ। ਤੇ ਜਾਣੀ ਕਿ ਬਾਈ ਸਾਂਭਣ ਵਾਲੀ ਵਹਿੜ ਆ, ਸੀਲ ਸਾਊ ਦਾ ਕੋਈ ਅੰਤ ਨਹੀਂਗਾ ਤੇ ਕਰਮਾਂ ਵਾਲੀ ਜਾਣੀ ਕਿ ਵੱਡੀ ਬੁੱਢੀ ਬਹੁਤ ਆ, ਬਾਕੀ ਨਸਲ ਤੁਹਾਨੂੰ ਦਿਸੀ ਰਹੀ ਆ ਬਾਈ।
ਠੀਕ ਹੈ। ਨਸਲ ਚੰਗੀ ਹੈ।
ਹਾਂਜੀ, ਮਗਰ ਬਾਈ ਜੀ ਵੱਛਾ।
ਬੱਚਾ ਕੀ ਹੈ ਮਗਰ? ਬੱਚਾ ਬਾਈ।
ਹਾਂਜੀ, ਸੂਈ ਨੂੰ ਬਾਈ ਜੀ ਅੱਜ ਨੂੰ ਗਾਂ ਨੂੰ 13ਵਾਂ ਦਿਨ ਸਹੀ ਹੈਗਾ ਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ? 13ਵਾਂ ਦਿਨ।
ਹਾਂਜੀ, ਕੰਡੇ ਵਾਲੀ ਵੀ ਭਲਾ ਕੋਈ ਹੱਥ ਬਣਾ ਲਾਵੇ, ਲੀਟਰ ਤੇ ਧਰ ਲੇ ਤੇ ਚਾਹੇ ਉਹਦਾ ਕੰਡੇ ਤੇ ਚੋਕ ਲੇ, ਬੱਚੇ ਨੂੰ ਪਿਆ ਕੇ 15 ਕਿਲੋ ਤੋਂ ਦੁੱਧ ਬਾਹਰ ਹੋ।
ਕਿੰਨਾ ਦੁੱਧ ਰੈਡੀ ਹੈ ਕੰਡੇ ਵਾਲਾ? ਹੂੰ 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 ਠੀਕ ਹੈ।
ਹਾਂਜੀ,
ਠੀਕ ਠੀਕ ਠੀਕ। ਚਵਾਈ ਚੋਈ ਕਿਵੇਂ ਆ?
ਬਾਹਲੀ ਚੰਗੀ, ਭਲਾ ਆਪਾਂ ਧਾਰਾਂ ਵੀ ਤੋਂ ਮਾਰ ਦਿੰਨੇ ਆ, ਉਹ ਵੀ ਨਹੀਂ ਗੱਲ ਕੋਈ ਜੀ ਬਾਈ, ਠੰਡੇ ਆ।
ਮਾਰ ਦੇ ਬਈ ਧਾਰਾਂ, ਕੋਈ ਚੱਕਰ ਹੀ ਨਹੀਂ।
ਆਇਓ ਬਾਈ ਜੀ।
ਫੇਸ ਬੜਾ ਚੰਗਾ, ਕੱਦ ਫੁੱਲ ਆ ਬਈ, ਠੰਡੀ ਠੁੰਡੀ ਦਾ ਫੁੱਲ ਆ, ਜਿਵੇਂ ਮਰਜ਼ੀ ਲੱਤ ਲਈ ਚੱਲ, ਕੋਈ ਚੱਕਰ ਹੀ ਨਹੀਂ, ਕਹਿੰਦੀ ਕੋਈ ਨਹੀਂ।
ਕਰਮ ਵਾਲੀ ਐ ਕਹਿੰਦੇ ਕੌਣ ਬਾਈ ਆ ਜਾ, ਜਮਾ ਹੀ ਨੀਗਾ, ਜਮਾ ਹੀ ਨੀਗਾ ਕਰਦੀ ਬਾਈ ਕਰਮਾਂ ਵਾਲੀ, ਬਾਹਲੀ ਚੰਗੀ
ਚੂਣ ਬੜਾ ਚੰਗਾ ਹਨਾ, ਚਵਾਈ ਬੜੀ ਚੰਗੀ। ਲੈ ਚਵਾਈ ਬੜੀ ਚੰਗੀ ਆ ਯਾਰ, ਜਿਵੇਂ ਮਰਜ਼ੀ ਧਾਰਾ ਮਾਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿੰਦੀ ਕਰਮ ਵਾਲੀ ਕੁਛ।
ਜਮਾ ਹੀ ਨਹੀਂ ਬਾਈ, ਕਰਮਾਂ ਵਾਲੀ ਬਾਈ, ਸਾਂਭਣ ਵਾਲੀ ਆ ਬੈੜ ਬਾਈ, ਅੰਤ ਕੋਈ ਨਹੀਂਗਾ।
ਕੱਲਾ ਕੱਲਾ ਥਣ, ਚਾਰੇ ਥਣ ਨਿਕੜਵੇਂ, ਪੂਰੇ ਗੈਪ, ਫੇਸ ਬੜਾ ਚੰਗਾ ਹਨਾ।
ਹਾਂਜੀ ਬਾਈ ਜੀ, ਬੂਥੀ ਬਾਥੀ ਬਾਈ ਜੀ ਵੇਖੋ ਬੱਚੀ ਦੀ। ਹਾਂਜੀ ਬਾਈ ਜੀ,
ਖੋਲੀ ਬਈ ਤੋਰੀ ਮਾੜਾ। ਕੱਦ ਫੁੱਲ, ਰਾਜੀ ਆ, ਸਮੀ ਪਲੀ ਆ, ਸੇਵਾ।
ਗਾਂ ਬਸ ਸੇਵਾ ਵੱਲੋਂ ਹੋਈ ਵੀ ਆ, ਸੇਵਾ ਵਾਲੇ ਘਰੇ ਉੱਠਦੇ ਨਾ ਗਾਂ ਤੇ ਬਾਈ 22-23 ਕਿਲੋ ਦਾ ਦੁੱਧ ਪੋਲੇ ਹੱਥ ਨਾਲ ਕੋਈ ਨਾ ਬਾਈ, ਕੋਈ ਇਹਨੂੰ 22-23 ਕਿਲੋ ਦੁੱਧ ਬਾਈ ਕਹਿੰਦਾ ਵੀ ਕੁਛ ਨਹੀਂ, ਭਾਵੇਂ 22-23 ਕਿਲੋ ਦਾ ਬੰਦਾ ਆਮ ਚੋਲੀ।
ਠੀਕ ਆ। ਸਹੀ ਗੱਲ ਆ ਬਾਈ, ਸਹੀ ਗੱਲ ਆ। ਢਾਂਚਾ ਹੀ ਬੜਾ ਚੰਗਾ ਬਾਈ ਬੈਠਦਾ ਹਨਾ।
ਹਾਂ ਬਾਈ, ਬਾਕੀ ਚੋਈ ਵੀ ਵੇਲੋ, ਟਾਈਮ ਵੀ ਤੁਹਾਨੂੰ ਪਤਾ ਕਿਹੜਾ ਹੋਇਆ ਹਜੇ ਹਨਾ, 4 ਘੰਟੇ ਸੂਈ ਹੋਏ ਚੋਈ ਨੂੰ ਹੋਏ।
ਸਹੀ ਗੱਲ। ਟਾਈਮ ਆਪਾਂ ਦੱਸ ਹੀ ਦਿੰਦੇ ਆ ਬਾਈ, ਤਕਰੀਬਨ 12 ਵੱਜ ਗਏ ਬਾਈ, 12 ਕੁ ਦਾ ਟਾਈਮ ਆ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ। ਸ਼ਾਮ ਤੱਕ ਆਰਡਰ ਆ ਜਿਹੜਾ ਵਧੀਆ ਤਿਆਰ।
ਹਾਂ ਬਾਈ ਜੀ, 7 ਵਜੇ ਦੀ ਚੋਈ ਆ ਗਾਂ।
ਠੀਕ ਆ, 7 ਵਜੇ ਚਵਾਈ ਕਰੀ ਸੀ।
ਹਾਂਜੀ ਬਾਈ, ਬਾਕੀ ਆਇਆ ਕਰਮਾਂ ਵਾਲੀ, ਕੋਈ ਵਹਿਮ ਹੀ ਨਹੀਂ, ਕੋਈ ਜਵਾਕ ਬੈਠਾ ਚੋਈ, ਬੁੜੀਆਂ ਬੈਠਾ ਚੋਈ ਜਾਣ, ਕਰਮਾਂ ਵਾਲੀ ਨੂੰ ਫਰਕ ਹੀ ਕੋਈ ਨਹੀਂ ਬਾਈ, ਹਾਂ ਦੋਨੇ ਪਾਸੇ ਬਹਿ ਕੇ ਚਵਾਈ ਲਾ ਲਓ, ਕੋਈ ਚੱਕਰ ਨਹੀਂ।
ਹੂੰ ਹੂੰ ਫਰਕ ਹੀ ਕੋਈ ਨਹੀਂ ਹਨਾ। ਠੀਕ ਆ ਬਾਈ, ਮੁੱਲ ਕੀ ਆ ਜਾਇਜ਼ ਆ ਫਿਰ?
ਮੁੱਲ ਬਾਈ ਜੀ 45,000 ਰੁਪਇਆ ਕਰ।
ਮਾਨ ਤਾਨ ਹੋ ਜਮਾ ਜਾਇਜ਼ ਮੁੱਲ 45,000 ਰੁਪਇਆ, ਬਾਕੀ ਜਿਹੜਾ ਮੌਕੇ ਤੇ ਮਾਨ ਤਾਨ ਜ਼ਰੂਰ ਹੋ ਜਾਊਗਾ।
ਹਾਂਜੀ ਹਾਂਜੀ, ਕਰ ਦਾਂਗੇ ਜੀ ਮਾਨਤਾਨ ਜ਼ਰੂਰ। ਮੁੱਲ ਵੀ ਬਾਈ ਆਪਾਂ ਵੇਚਣ ਵਾਲਾ ਹੀ ਕੀਤਾ ਜੀ, ਸਾਂਭਣ ਵਾਲਾ ਬੰਦਾ ਬਾਈ ਲੈ ਜੇ ਨਾ ਤੇ ਗਾਂ ਦਾ ਅੰਤ ਕੋਈ ਨਹੀਂ, ਮੁੱਲ ਚ ਕਿਹਨੇ ਦੇਣੀ ਆ।
ਸਹੀ ਗੱਲ ਆ ਬਾਈ।
22-23 ਕਿਲੋ ਦੁੱਧ ਦੀ ਜਾਣੀ ਕਿ ਦੂਜੇ ਸੂਏ ਦੀ ਗਰੰਟੀ ਲਈ ਸੀਗੀ, ਤੇ ਕੋਈ ਸਾਂਭਣ ਵਾਲਾ ਬੰਦਾ ਲੈ ਜੇ ਤੇ ਚੋਲੇ ਦਾ ਬਾਈ ਦੁੱਧ ਦੇ ਥੱਲੋਂ 25 ਚੋਲੇ ਨੇ 22 ਕਿਲੋ ਦਾ ਥਾਪ ਨਾ ਮੰਨ ਕੇ ਦੇ ਦੇ, 16 ਕਿਲੋ ਦੁੱਧ ਤਾਂ ਜਾਣੀ ਕਿ ਹੁਣ ਵੀ ਹੈਗਾ।
ਅੱਛਾ। ਹੁਣ ਵੀ ਹੈਗਾ। ਠੀਕ ਆ ਬਾਈ।
ਹਾਂਜੀ,
ਮੁੱਲ ਜਾਇਜ਼ ਆ, ਮਾਨਤਾਨ ਹੋ ਜੂ। ਬੱਚਾ ਮਗਰ ਬੱਚਾ, ਚੰਗੀ ਆ ਬੈੜ, ਕਿਸੇ ਵੀਰ ਨੂੰ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ।
ਬਾਕੀ ਬਾਈ ਜੀ ਥਣ ਲੇਵਾ ਤੁਸੀਂ ਦੇਖ ਹੀ ਰਹੇ ਹੋ, ਕੋਈ ਠੰਡੀ ਸੀਲ ਦਾ ਵੀ ਅੰਤ ਕੋਈ ਨਹੀਂਗਾ।
ਹੂੰ, ਸਹੀ।
ਕਾਲੀ ਜਿਵੇਂ ਮਰਜੀ ਕੋਈ ਚੋਈ ਜਾਵੇ ਬਾਈ, ਬਾਗ ਚੱਲਾ ਚੋਈ ਜਾਵੇ, ਕੋਈ ਨਹੀਂ।
ਕੋਈ ਚੱਕਰ ਹੀ ਨਹੀਂ।
ਬੂਥੀ ਬਾਥੀ ਵੇਖ ਲਓ ਬੈਠਦੀ ਬਾਈ ਲੈ।
ਸਹੀ ਗੱਲ। ਧੰਨਵਾਦ।